ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਜਿਨ੍ਹਾਂ ਨੂੰ ਪਿਛਲੇ ਦਿਨੀ ਜਿਨ੍ਹਾਂ ਦੀਆਂ ਸੇਵਾਵਾਂ ਰੋਕੀਆਂ ਹੋਈਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਗਿਆਨੀ harpreet singh, ਉਹਨਾਂ ਨੇ akali dal ਨੂੰ ਫੇਰ ਦੁਬਾਰਾ ਇੱਕ ਵਾਰ ਨਿਸ਼ਾਨੇ ਤੇ ਲਿਆ ਹੈ। ਭਾਵੇਂ ਕਿ ਕੁਝ ਦਿਨ ਪਹਿਲਾਂ ਉਹਨਾਂ ਨੇ
ਤਖਤ ਸ੍ਰੀ ਹਜੂਰ ਸਾਹਿਬ ਵਿਖੇ।
ਉੱਥੇ ਵੀ akali dal ਦੇ ਵਿਰੁੱਧ ਕਾਫੀ ਟਿੱਪਣੀਆਂ ਕੀਤੀਆਂ ਸੀ ਤੇ ਪਰ ਕੱਲ ਇੱਕ ਵੀਡੀਓ ਪਾ ਕੇ ਜਦੋਂ ਅਠਾਈ ਜਨਵਰੀ ਦੀ ਜਿਹੜੀ ਪੰਜ ਸਿੰਘ ਸਹਿਬਾਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਵੱਲੋਂ ਸੱਦੀ ਹੋਈ ਮੀਟਿੰਗ ਮੁਲਤਵੀ ਹੋਈ, ਤਾਂ ਉਸ ਤੋਂ ਬਾਅਦ ਇੱਕਦਮ ਗਿਆਨੀ harpreet singh ਦੀ ਨਾਲ ਦੀ ਨਾਲ ਉਹਨਾਂ ਦਾ ਤਿੱਖਾ ਪ੍ਰਤੀਕਰਮ ਆਇਆ। ਉਹਨਾਂ ਨੇ ਕਿਹਾ ਕਿ ਦਬਾਅ ਅਧੀਨ ਇਹ ਜਿਹੜੀ ਹੈਗੀ ਹੈ ਮੀਟਿੰਗ ਮੁਲਤਵੀ ਕੀਤੀ ਗਈ ਹੈ, ਵੀ ਇਹਦੇ ਚ ਜਿਹੜੇ ਗੁਰਮਤੇ ਦੀ ਰੋਸ਼ਨੀ ਵਿੱਚ ਬਹੁਤ ਸਾਰੇ ਅਹਿਮ ਫੈਸਲੇ ਲਏ ਜਾਣੇ ਸਨ। ਉਹਨਾਂ ਨੇ ਇਹ ਵੀ ਇਲਜ਼ਾਮ ਲਗਾ ਲਾਇਆ ਹੈ akali dal ਤੇ ਕਿ ਮੇਰੇ ਖਿਲਾਫ ਜਿਹੜੀ ਜਾਂਚ ਹੈ ਬਹੁਤ ਤੇਜ਼ ਕਰ ਦਿੱਤੀ ਗਈ ਹੈ, ਜਾਣਬੁੱਝ ਕੇ ਇੱਥੋਂ ਦੇ ਮੁਲਾਜ਼ਮਾਂ ਨੂੰ ਮੇਰੇ ਵਿਰੁੱਧ ਲਿਖਣ ਲਈ ਜ਼ੋਰ ਲਾਇਆ ਜਾ ਰਿਹਾ ਵੀ ਹਾਲਾਂਕਿ ਲਿਖ ਕੇ ਨਹੀਂ ਦਿੱਤਾ ਕਿਸੇ ਨੇ ਕੁਝ। ਤੇ ਇਸ ਦੇ ਨਾਲ ਉਹਨੇ ਇਹ ਵੀ ਕਿਹਾ ਵੀ ਜਿਹੜੇ ਜਥੇਦਾਰ akali dal ਦੀ ਈਨ ਨਹੀਂ ਭਰਦੇ, ਵੀ ਉਹਨਾਂ ਦੀਆਂ ਬੁਰਕੀਆਂ ਵੀ ਗਿਣਦੇ ਨੇ ਕਿ ਉਹਨਾਂ ਨੇ ਕਿੰਨੀਆਂ ਬੁਰਕੀਆਂ ਖਾਧੀਆਂ ਨੇ, ਵੀ ਜਿਹੜੇ ਈਨ ਭਰਦੇ ਨੇ ਉਹਨਾਂ ਨੂੰ ਸਾਰੇ ਕਾਸੇ ਦੀ ਖੁੱਲ੍ਹ ਹੁੰਦੀ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ harpreet singh ਦੀਆਂ ਇਹ ਟਿੱਪਣੀਆਂ akali dal ਲਈ ਬਹੁਤ ਵੱਡਾ ਸੰਕਟ ਨੇ ਇੱਕ ਕਿਸਮ ਦੀਆਂ, ਕਿਉਂਕਿ ਗਿਆਨੀ harpreet singh ਨੂੰ ਲਗਭਗ ਬਹੁਤ ਦੇਸ਼ ਵਿਦੇਸ਼ ਤੋਂ ਬਹੁਤ ਸਾਰਾ ਸਹਿਯੋਗ, ਸਿੱਖ ਸੰਗਤਾਂ ਦਾ, ਪੰਥ ਦਾ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਹੈ। ਤੇ ਇਵੇਂ ਲੱਗ ਰਿਹਾ ਕਿ ਗਿਆਨੀ harpreet singh ਦੀਆਂ ਜਿਹੜੀਆਂ ਤਾਜ਼ਾ ਟਿੱਪਣੀਆਂ ਨੇ ਵੀ ਉਹ ਹੁਣ akali dal ਦੇ ਨਾਲ ਸਿੱਧੀ ਟੱਕਰ ਲੈਣ ਲਈ ਤਿਆਰ ਨੇ, ਜਿਹੋ ਜਿਹੇ ਉਹਨਾਂ ਨੇ ਪ੍ਰਤੀਕਰਮ ਕੀਤੇ ਨੇ। ਉਹ ਉਹ ਤਾਂ ਕਹਿ ਰਹੇ ਨੇ ਕਿ ਮੈਨੂੰ ਹਟਾਓ, ਤੁਸੀਂ ਮੈਨੂੰ ਹਟਾਉਣਾ ਹੈ, ਹੁਣ ਮੇਰੀਆਂ ਸੇਵਾਵਾਂ ਖਤਮ ਕਰਨੀਆਂ ਨੇ, ਕਰੋ। ਤੇ ਇਸ ਦੇ ਨਾਲ ਹੀ ਉਹ ਕਹਿ ਰਹੇ ਨੇ ਵੀ ਫਿਰ ਇਸ ਤੋਂ ਬਾਅਦ ਮੈਂ ਪੰਥ ਨਾਲ ਸਲਾਹ ਕਰਾਂਗਾ। ਪੰਥ ਨਾਲ ਸਲਾਹ ਕਰਨ ਦਾ ਮਤਲਬ ਹੈ ਕਿ ਕੋਈ ਵੱਡੀ ਇਕੱਤਰਤਾ ਸੱਦਣਗੇ, ਜਿਹਦੇ ਨਾਲ akali dal ਦੀ ਇੱਕ ਵਾਰੀ ਜਿਹੜੀ ਫੇਰ ਹੈ ਉਹ ਹਾਲਤ ਕਮਜ਼ੋਰ ਹੋਊਗੀ, akali dal ਫੇਰ ਕਿਸੇ ਨਾ ਕਿਸੇ ਸੰਕਟ ਚ ਉਲਝੂਗਾ। ਇਵੇਂ ਹੈ ਕਿ akali dal ਨੇ ਜਦੋਂ ਪੰਜ ਸਿੰਘ ਸਹਿਬਾਨ ਨੇ ਦੋ ਦਸੰਬਰ ਨੂੰ ਜਿਹੜਾ ਫੈਸਲਾ ਕੀਤਾ ਸੀ ਵੀ ਸੱਤ ਮੈਂਬਰੀ ਕਮੇਟੀ ਥੱਲੇ akali dal ਦੀ ਭਰਤੀ ਹੋਏ, ਉਹ ਫੈਸਲਾ ਨਾ ਮੰਨ ਕੇ ਤੇ akali dal ਲਗਾਤਾਰ ਇੱਕ ਤੋਂ ਬਾਅਦ ਇੱਕ ਗਲਤੀਆਂ ਕਰਦਾ ਆ ਰਿਹਾ। ਗਿਆਨੀ harpreet singh ਦੇ ਵਿਰੁੱਧ ਜਿਵੇਂ virsa singh valtoha ਜਾਂ ਹੋਰ akali dal ਦੇ ਛੋਟੇ-ਮੋਟੇ ਆਗੂ ਜਿਹੜੇ ਬੋਲਦੇ ਨੇ, ਕਦੇ ਉਹਨਾਂ ਦੇ ਖਿਲਾਫ ਕੋਈ ਵੀਡੀਓ ਲੀਕ ਕਰ ਦਿੱਤੀ ਜਾਂਦੀ ਹੈ, ਕਦੇ ਕੋਈ ਲੀਕ ਕਰ ਦਿੱਤੀ ਜਾਂਦੀ ਹੈ। ਸਮਝ ਨਹੀਂ ਆ ਰਹੀ ਕਿ akali dal ਕਰਨਾ ਕੀ ਚਾਹੁੰਦਾ ਹੈ। akali dal ਕੀ ਸਿੰਘ ਸਹਿਬਾਨ ਦਾ ਇੰਨਾ ਕੁ ਸਤਿਕਾਰ ਕਰਦਾ ਹੈ, ਦਿਖਾਉਣਾ ਚਾਹੁੰਦਾ ਹੈ ਲੋਕਾਂ ਨੂੰ, ਜਾਂ ਫਿਰ ਕੀ akali dal ਅਕਾਲ ਤਖਤ ਸਾਹਿਬ ਨਾਲ ਫੇਰ ਦੁਬਾਰਾ ਕਿਸੇ ਸਿੱਧੇ ਸਿੱਧਮ ਸਿੱਧੀ ਟੱਕਰ ਦੇ ਰੌਂ 'ਚ ਹੈ? ਹਾਲਾਂਕਿ ਜਦੋਂ sukhbir Singh badal ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਉਹਨਾਂ ਨੇ ਜਿਸ ਢੰਗ ਨਾਲ ਸਾਰੀ ਜਿੰਨੇ ਗੁਨਾਹ ਹੋਏ ਸੀ, ਗਲਤੀਆਂ ਹੋਈਆਂ ਸੀ, ਆਪਣੀ ਝੋਲੀ ਪਵਾਈਆਂ। ਉਸ ਤੋਂ ਬਾਅਦ ਉਹਨਾਂ ਨੇ ਸਜ਼ਾ ਭੁਗਤੀ, ਫਿਰ ਉਹਨਾਂ ਦੇ ਗੋਲੀ ਵੀ ਚੱਲਦੀ। ਇਹਨਾਂ ਸਾਰੀਆਂ ਘਟਨਾਵਾਂ ਨਾਲ ਜਿਹੜਾ ਸੁਖਬੀਰ ਦਾ ਕੱਦ ਉੱਚਾ ਹੋਇਆ ਸੀ, ਸੁਖਬੀਰ ਦਾ ਕੱਦ ਵਧਿਆ ਸੀ। ਪਰ ਉਸ ਤੋਂ ਬਾਅਦ ਸੁਖਬੀਰ ਦਾ, ਕਿਉਂਕਿ ਤਿੰਨ ਦਿਨਾਂ ਚ ਕਿਹਾ ਸੀ ਸ੍ਰੀ ਅਕਾਲ ਤਖਤ ਸਾਹਿਬ ਨੇ ਅਸਤੀਫਾ ਪ੍ਰਵਾਨ ਕਰੋ, ਅਸਤੀਫਾ ਪ੍ਰਵਾਨ ਨਹੀਂ ਕੀਤਾ ਤੇ ਨਾ ਹੀ ਫਿਰ ਸੱਤ ਮੈਂਬਰੀ ਕਮੇਟੀ ਦੀ ਅਗਵਾਈ 'ਚ ਜਿਹੜੀ ਹੈਗੀ ਭਰਤੀ ਕੀਤੀ। ਪਤਾ ਨਹੀਂ ਕਿਉਂ ਅਕਾਲੀ ਦਲ ਡਰ ਰਿਹਾ ਹੈ ਸੱਤ ਮੈਂਬਰੀ ਕਮੇਟੀ ਤੋਂ, ਹਾਲਾਂਕਿ ਚਾਰ ਮੈਂਬਰ ਤਾਂ ਉਹਨਾਂ ਦੇ ਆਪਣੇ ਨੇ, ਦੂਜੇ ਪਾਸੇ ਤੋਂ ਤਾਂ ਸਿਰਫ ਦੋ ਮੈਂਬਰ ਸੀ, ਸੰਤਾ ਸਿੰਘ ਅਮੈਦਪੁਰੀ ਤੇ ਗੁਰਪ੍ਰਤਾਪ ਵਡਾਲਾ ਤੇ ਇੱਕ ਬੀਬੀ ਸਤਵੰਤ ਕੌਰ ਸੀ। ਜਦੋਂ ਆਪ ਖੁਦ ਜਿਹੜੇ ਹੈਗੇ ਨੇ ਬਹੁਤ ਸਾਰੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੂੰ ਤੁਸੀਂ ਦੇ ਰਹੇ ਹੋ, ਪਾਰਟੀ 'ਚ ਥਾਂ ਦੇ ਰਹੇ ਹੋ, ਪ੍ਰਤੀਨਿਧਤਾ ਦੇ ਰਹੇ ਹੋ, ਵੱਖ-ਵੱਖ ਥਾਵਾਂ ਤੇ ਉਹਨਾਂ ਨੂੰ ਕਿਤੇ ਪ੍ਰਧਾਨ ਲਾਇਆ ਗਿਆ। ਰੋਪੜ ਦੇ ਇੱਕ ਯੂਥ ਪ੍ਰਧਾਨ ਦੀ ਗੱਲ ਵੀ ਆਈ ਸੀ ਪਿਛਲੇ ਦਿਨਾਂ 'ਚ ਮੀਡੀਆ 'ਚ ਕਿ ਮੀਤ ਪ੍ਰਧਾਨ, ਮੀਤ ਮੈਨੇਜਰ ਨੇ ਗੁਰਦੁਆਰਾ ਸਾਹਿਬ ਤੇ ਤੇ ਯੂਥ akali dal ਦੇ ਪ੍ਰਧਾਨ ਨਿਯੁਕਤ ਕਰਦੇ। ਸੋ ਅਜਿਹੀ ਸਥਿਤੀ 'ਚ ਫਿਰ ਇੱਕਸਾਰ ਕਿਉਂ ਨਹੀਂ ਚੱਲਦਾ ਇਹ ਸਾਰਾ ਕੁਝ? ਤੇ ਸੁਧਾਰ ਜਿਹੜੇ akali dal ਚੋਂ ਵਿਛੜ ਕੇ ਆਗੂ ਗਏ ਸੀ, ਜਿਨ੍ਹਾਂ ਨੇ ਸੁਧਾਰ ਲਹਿਰ ਬਣਾਈ ਸੀ, ਅਕਾਲ ਤਖਤ ਸਾਹਿਬ ਵੱਲੋਂ ਇਹ ਵੀ ਕਿਹਾ ਸੀ ਉਹਨਾਂ ਨੂੰ ਨੇੜੇ ਲਾਓ, ਉਹਨਾਂ ਨੂੰ ਕੋਈ ਨੇੜੇ ਨਹੀਂ ਲਾ ਰਿਹਾ। ਇਹ ਸਾਰਾ ਜਿਹੜਾ ਵਰਤਾਂਤ ਖਾਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਸਿਰਜਿਆ ਜਾ ਰਿਹਾ akali dal ਵੱਲੋਂ, ਇਹ akali dal ਲਈ ਬਹੁਤ ਡੂੰਘਾ ਸੰਕਟ ਬਣ ਸਕਦਾ ਹੈ ਤੇ akali dal ਲਈ ਆਉਣ ਵਾਲੇ ਸਮੇਂ ਵਿੱਚ ਇਹ ਕੋਈ ਬਹੁਤ ਵੱਡਾ ਜਿਹੜਾ akali dal ਨੂੰ ਝਟਕਾ ਵੀ ਲੱਗ ਸਕਦਾ ਹੈ, ਕਿਉਂਕਿ ਜਿਹੜੇ ਇਆਲੀ ਨੇ ਉਹ ਵੀ ਅਕਾਲ ਤਖਤ ਨੂੰ ਉਹਨਾਂ ਨੇ ਚਿੱਠੀ ਲਿਖੀ ਸੀ ਪਿਛਲੇ ਦਿਨੀ ਕਿ ਮੈਂ ਤਾਂ ਪੁੱਛਾਂਗਾ, ਜੇ ਅਕਾਲ ਤਖਤ ਸਾਹਿਬ ਨੇ ਕਿਹਾ ਤਾਂ ਭਰਤੀ ਕਰਾਂਗਾ। ਇਸੇ ਤਰ੍ਹਾਂ ਫਿਰ ਜਿਹੜੇ ਝੁੰਦਾ ਨੇ ਇਕਬਾਲ ਸਿੰਘ, ਉਹਨਾਂ ਨੇ ਵੀ ਅਜਿਹੀ ਗੱਲ ਕੀਤੀ ਹੈ। ਅੰਦਰੋਂ ਅੰਦਰੀ akali dal ਦੇ ਜਿਹੜਾ ਹੇਠਲਾ ਵਰਕਰ ਹੈ ਉਹ ਬਹੁਤ ਤੰਗ ਹੈ ਵੀ ਕੀ akali dal ਕਰ ਤੇ ਕੀ ਕਰ ਰਿਹਾ। ਜੇ ਤੁਸੀਂ ਇਹ ਸਾਰਾ ਕੁਝ ਅਕਾਲ ਤਖਤ ਸਾਹਿਬ ਦੀ ਗੱਲ ਮੰਨਣੀ ਹੋਣੀ ਸੀ, ਫਿਰ ਉੱਥੇ ਪੇਸ਼ ਹੋਣ ਦਾ ਕੀ ਫਾਇਦਾ ਸੀ, ਫਿਰ ਜਾਣ ਦਾ ਕੀ ਫਾਇਦਾ ਸੀ? ਇੱਕ ਪਾਸੇ ਤੁਸੀਂ ਖੁਦ ਜਾਂਦੇ ਹੋ, ਸਜ਼ਾ ਲਵਾਉਂਦੇ ਹੋ ਤੇ ਦੂਜੇ ਪਾਸੇ ਤੁਸੀਂ ਸਿੰਘ ਸਾਹਿਬਾਨ ਨੂੰ ਮਜ਼ਾਕ ਦਾ ਪਾਤਰ ਬਣਾ ਦਿਆ। ਇਸ ਸਾਰੇ ਮਾਮਲੇ 'ਚ ਇੱਕ ਤਾਂ ਹੁਣ ਜਿਹੜੇ ਗਿਆਨੀ ਰਘਵੀਰ ਸਿੰਘ ਜੀ ਨੇ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਦਾ ਬਹੁਤ ਵੱਡੀ ਭੂਮਿਕਾ ਹੈ ਵੀ ਉਹ ਹੁਣ ਕੀ ਕਰਨਗੇ, ਕਿਸ ਕੀ ਜਿਹੜੀ ਉਹਨਾਂ ਨੇ ਮੀਟਿੰਗ ਖੁਦ ਰੱਖੀ ਸੀ ਕਿਉਂ ਮੁਲਤਵੀ ਕੀਤੀ, ਕੋਈ akali dal ਨੇ ਦਬਾਅ ਬਣਾਇਆ ਉਹਨਾਂ ਤੇ ਮੀਟਿੰਗ ਮੁਲਤਵੀ ਕਰਨ ਦਾ ਜਿਹੜਾ, ਉਹ ਉਹਨਾਂ ਨੂੰ ਵੀ ਉਹਨਾਂ ਤੋਂ ਵੀ ਲੋਕ ਜਵਾਬ ਮੰਗਣਗੇ। ਤੇ ਦੂਜਾ ਜਿਹੜਾ ਸੁਖਬੀਰ ਸਿੰਘ ਬਾਦਲ ਨੇ, ਮੈਨੂੰ ਲੱਗਦਾ ਹੈ ਕਿ ਹੁਣ ਉਹਨਾਂ ਨੂੰ ਜੇ akali dal ਨੂੰ ਮਜ਼ਬੂਤ ਕਰਨਾ ਹੈ, ਜੇ ਜੇ akali dal ਨੂੰ ਜਿਵੇਂ ਉਹ ਕਹਿੰਦੇ ਨੇ ਕਿ ਵੀਹ ਸੌ ਸਤਾਈ ਚ ਸਰਕਾਰ ਲੈ ਕੇ ਆਣੀ ਹੈ, ਹਾਲਾਂਕਿ ਉਸ ਤੋਂ ਪਹਿਲਾਂ ਇੱਕ ਟੈਸਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਵੀ ਹੋ ਜਾਣਾ ਹੈ, ਜਿਹੜੀਆਂ ਬਹੁਤ ਜਲਦੀ ਚੋਣਾਂ ਹੋ ਜਾਣੀਆਂ ਨੇ, ਵੋਟਾਂ ਦੀ ਪ੍ਰਕਾਸ਼ਨਾ ਹੋ ਚੁੱਕੀ ਹੈ। ਪਰ ਜੇ ਵਾਕਈ ਚਾਹੁੰਦੇ ਨੇ ਸੁਖਬੀਰ ਸਿੰਘ ਬਾਦਲ ਕਿ akali dal ਨੂੰ ਮਜ਼ਬੂਤ ਕਰਨਾ ਹੈ, ਵੀਹ ਸੌ ਸਤਾਈ 'ਚ ਸਰਕਾਰ ਲਿਆਉਣੀ ਹੈ, ਤੇ ਫਿਰ ਜਿਹੜਾ ਇਹ ਸਿੱਧੀ ਲੜਾਈ ਜੇ ਲੜਨੀ ਹੈ ਤਾਂ ਕਿੰਨੇ akali dal ਲਈ ਕਿੰਨੇ ਵੱਡੇ ਫਰੰਟ ਨੇ, ਕਿਸਾਨ ਉਹ ਧਰਨਾ ਸੰਘਰਸ਼ ਤੇ ਨੇ ਤੇ akali dal ਉੱਥੇ ਸਿਰਫ ਬਿਆਨਬਾਜ਼ੀ ਤੋਂ ਬਿਨਾਂ ਕੁਝ ਨਹੀਂ ਕਰ ਰਿਹਾ। ਮਹਿੰਗਾਈ ਕਿੱਥੇ ਪਹੁੰਚ ਗਈ, ਪੰਜਾਬ 'ਚ ਅਮਨ ਕਾਨੂੰਨ ਦੀ ਕੀ ਹਾਲਤ ਹੈ ਤੇ ਹੋਰ ਬਹੁਤ ਸਾਰੇ ਜਿਹੜਾ ਹੈਗਾ ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਲਈ akali dal ਲੜਾਈ ਲੜ ਸਕਦਾ ਹੈ। ਪਰ ਉਸ ਉਹ ਲੜਾਈ ਲੜਨ ਦੀ ਥਾਂ akali dal ਆਪਣਿਆਂ ਨਾਲ ਹੀ ਉਲਝਦਾ ਦਿਖਾਈ ਦੇ ਰਿਹਾ ਹੈ, ਸਿੰਘ ਸਹਿਬਾਨ ਨਾਲ ਹੀ ਲੜਨ ਲਈ ਤਿਆਰ ਹੋਇਆ ਪਿਆ। ਮੈਨੂੰ ਲੱਗਦਾ ਹੈ ਕਿ ਇਸ ਨਾਲ akali dal ਦਾ ਜਿਹੜਾ ਰਿਵਾਈਵਲ ਹੋਣਾ, akali dal ਨੂੰ ਦੁਬਾਰਾ ਪੁਨਰ ਸੁਰਜੀਤ ਕਰਨਾ, ਕਿਉਂਕਿ ਆਪਾਂ ਦੇਖਿਆ ਹੀ ਹੈ ਦੋ ਵਿਧਾਨ ਸਭਾ ਚੋਣਾਂ, ਭਾਵੇਂ ਸਤਾਰਾਂ ਦੀ ਸੀ ਭਾਵੇਂ ਬਾਈ ਦੀ ਸੀ, ਤੇ ਉਸ ਤੋਂ ਬਾਅਦ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦੀ, ਇੱਕ ਉਮੀਦਵਾਰ ਜਿੱਤਿਆ, ਇੱਕ ਉਮੀਦਵਾਰ ਦੀ ਜ਼ਮਾਨਤ ਬਚੀ, ਗਿਆਰਾਂ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ akali dal ਲਈ ਬਹੁਤ ਵੱਡਾ ਝਟਕਾ ਹੈ। ਇਸ ਕਰਕੇ ਦੇਖੋ, akali dal ਜਿਹੜੀ ਹੈਗੀ ਹੈ ਖੇਤਰੀ ਪਾਰਟੀ ਹੈ, ਪੰਜਾਬ ਦੀ ਲੋੜ ਹੈ। akali dal ਨੇ ਬਹੁਤ ਕੁਰਬਾਨੀਆਂ ਕੀਤੀਆਂ ਨੇ ਦੇਸ਼ ਲਈ ਵੀ ਤੇ ਪੰਜਾਬ ਲਈ ਵੀ। ਬਹੁਤ akali dal ਦੇ ਆਗੂਆਂ ਨੇ ਜੇਲ੍ਹਾਂ ਕੱਟੀਆਂ ਨੇ ਦੇਸ਼ ਲਈ ਵੀ ਤੇ ਪੰਜਾਬ ਲਈ ਵੀ। ਤੇ ਜੇ akali dal ਦੀ ਅੱਜ ਇਹ ਹਾਲਤ ਹੈ ਤਾਂ ਫਿਰ ਅਕਾਲੀ ਲੀਡਰਸ਼ਿਪ ਨੂੰ ਕੀ ਸੋਚਣਾ ਨਹੀਂ ਚਾਹੀਦਾ? ਮੈਨੂੰ ਲੱਗਦਾ ਹੈ ਕਿ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਜਿਹੜੇ ਉਹਨਾਂ ਦੇ ਸਲਾਹਕਾਰ ਨੇ ਉਹ ਉਹਨਾਂ ਨੂੰ ਦੁਬਾਰਾ ਇੱਕ ਵਾਰ ਜ਼ਰੂਰ ਚੈੱਕ ਕਰਨ ਕਿ ਠੀਕ ਸਲਾਹ ਦੇ ਰਹੇ ਨੇ, ਜਿਹੋ ਜਿਹੀਆਂ ਸਲਾਹਾਂ ਤੇ ਹੁਣ akali dal ਚੱਲ ਰਿਹਾ ਹੈ। ਕਦੇ ਗਿਆਨੀ harpreet singh ਨੂੰ ਹਟਾ ਦਿਓ, ਕਦੇ ਉਹਨਾਂ ਵਿਰੁੱਧ ਤੇਜ਼ ਕਰ ਦਿਓ, ਜਿਹੜੀ ਹੈਗੀ ਹੈ ਬਿਨਾਂ ਕਿਸੇ ਗੱਲ ਤੋਂ ਜਿਹੜੀ ਉਹ ਸ਼ਿਕਾਇਤ, ਉਹ ਵੀ ਕਿਹਾ ਜਾ ਰਿਹਾ ਸੀ ਵੀ ਖੁਦ ਦਵਾਈ ਗਈ akali dal ਵੱਲੋਂ, ਤੇ ਕਦੇ ਕੋਈ ਵੀਡੀਓ ਲੀਕ ਕਰਾ ਦਿਓ, ਕਦੇ ਕੋਈ ਵੀਡੀਓ ਲੀਕ ਕਰਾ ਦਿਓ। ਦੇਖੋ, ਇਹਨਾਂ ਨਾਲ ਕੁਝ ਨਹੀਂ ਹੋਣਾ। ਗਿਆਨੀ harpreet singh ਦਾ ਜਿਹੜਾ ਕੱਦ ਹੈ ਉਹ ਦਿਨੋਂ ਦਿਨ ਵੱਧ ਰਿਹਾ ਹੈ ਤੇ akali dal ਇਹਦੇ 'ਚ ਕਮਜ਼ੋਰ ਹੋ ਰਿਹਾ ਹੈ। ਇਸ ਕਰਕੇ ਚਾਹੀਦਾ ਹੈ akali dal ਨੂੰ ਕਿ ਬਿਨਾਂ ਵਜ੍ਹਾ ਸਿੰਘ ਸਹਿਬਾਨ ਨਾਲ ਪੰਗਾ ਲੈਣ ਦੀ ਥਾਂ ਉਹਨਾਂ ਦਾ ਜਿਹੜਾ ਰੁਤਬਾ ਹੈ, ਉਹਨਾਂ ਦਾ ਜਿਹੜਾ ਸਤਿਕਾਰ ਹੈ, ਉਹਨਾਂ ਦੀ ਜਿਹੜੀ ਸ਼ਖਸੀਅਤ ਨੂੰ ਲੋਕ ਜਿਸ ਢੰਗ ਨਾਲ ਸਵੀਕਾਰਦੇ ਨੇ, ਸਤਿਕਾਰ ਦਿੰਦੇ ਨੇ, akali dal ਨੂੰ ਵੀ ਚਾਹੀਦਾ ਹੈ ਕਿ ਘੱਟੋ ਘੱਟ ਉਸ ਰਾਹ ਤੇ ਪਵੇ। ਤੇ ਜੇ ਬਿਨਾਂ ਬਿਨਾਂ ਗੱਲ ਤੋਂ ਜਿਹੜੀ ਬੇਲੋੜੀ ਲੜਾਈ ਸਿੰਘ ਸਾਹਿਬਾਨ ਨਾਲ ਜਾਂ ਸ੍ਰੀ ਅਕਾਲ ਤਖਤ ਸਾਹਿਬ ਨਾਲ akali dal ਨੇ ਛੇੜੀ ਹੋਈ ਹੈ, akali dal ਲਈ ਨੁਕਸਾਨਦੇਹੀ ਸਾਬਤ ਹੋਊਗੀ। ਬਿਨਾਂ ਕਿਸੇ ਦੇਰੀ ਤੋਂ ਸੱਤ ਮੈਂਬਰੀ ਕਮੇਟੀ ਨੂੰ ਵੀ ਮਾਨਤਾ ਦੇਣੀ ਚਾਹੀਦੀ ਹੈ, ਉਹਦੀ ਅਗਵਾਈ 'ਚ ਸਾਰੀ ਭਰਤੀ ਕਰਾਉਣੀ ਚਾਹੀਦੀ ਹੈ ਤੇ ਗਿਆਨੀ harpreet singh ਖਿਲਾਫ ਜਿਹੜਾ ਵਰਤਾਂਤ ਸਿਰਜਿਆ ਜਾ ਰਿਹਾ ਹੈ ਉਸ ਨੂੰ ਬਿਨਾਂ ਦੇਰੀ ਤੋਂ ਰੋਕ ਕੇ ਉਹਨਾਂ ਤੋਂ ਮੁਆਫੀ ਮੰਗ ਕੇ ਸਾਥੋਂ ਗਲਤੀਆਂ ਹੋਈਆਂ ਨੇ, ਉਹਨਾਂ ਦਾ ਜਿਹੜਾ ਬਣਦਾ ਸਤਿਕਾਰ ਹੈ, ਉਹਨਾਂ ਦੀ ਜਿਹੜੀ ਸੇਵਾ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਿਹੜੀ ਨਿਭਾ ਰਹੇ ਨੇ ਪਿਛਲੇ ਅੱਠ ਸਾਲਾਂ ਤੋਂ, ਉਹ ਬਿਨਾਂ ਕਿਸੇ ਦੇਰੀ ਤੋਂ ਉਹਨਾਂ ਨੂੰ ਸੌਂਪ ਦੇਣੀ ਚਾਹੀਦੀ ਹੈ। ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਹੈਗੇ ਨੇ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਉਹਨਾਂ ਨੂੰ ਇਸ ਗੱਲ ਦੀ ਗਰੰਟੀ ਦੇਣੀ ਚਾਹੀਦੀ ਹੈ ਕਿ ਅਸੀਂ ਸਾਰੇ ਫੈਸਲੇ ਮੰਨਾਂਗੇ, ਤਾਂ ਤਾਂ akali dal ਕਿਤੇ ਪੁਨਰ ਸੁਰਜੀਤ ਹੋ ਸਕਦਾ ਹੈ, ਫਿਰ ਤਾਂ akali dal ਦੀ ਗੱਲ ਕਿਤੇ ਬਣ ਸਕਦੀ ਹੈ। ਜੇ akali dal ਇਸੇ ਦੁਵਿਧਾ 'ਚ ਰਿਹਾ ਕਿ ਸਿਰਫ ਗਿਆਨੀ harpreet singh ਦੇ ਖਿਲਾਫ ਬੋਲ ਕੇ ਜਾਂ ਹੋਰ ਜਿਹੜੀਆਂ ਪੰਥਕ ਧਿਰਾਂ ਨੇ ਉਹਨਾਂ ਦੇ ਖਿਲਾਫ ਬੋਲ ਕੇ ਉਹ ਸ਼੍ਰੋਮਣੀ ਕਮੇਟੀ ਦੀ ਚੋਣ ਜਿੱਤ ਜਾਣਗੇ ਜਾਂ ਉਹ ਜਿਹੜਾ ਵੀਹ ਸੌ ਸਤਾਈ 'ਚ ਸਰਕਾਰ ਬਣਾ ਲੈਣਗੇ, ਬਹੁਤ ਵੱਡੀ ਭੁੱਲ ਹੈ। ਜਿਹੜੇ ਹੇਠਲੇ ਪੱਧਰ ਤੇ ਪਿੰਡਾਂ 'ਚ ਖਾਸ ਕਰਕੇ, ਕਿਉਂਕਿ akali dal ਦੀ ਬਹੁਤ ਜ਼ਿਆਦਾ ਵੋਟ ਪਿੰਡਾਂ 'ਚ ਹੈ ਤੇ ਪਿੰਡਾਂ ਦੇ ਲੋਕ ਜਿਹੜੇ ਅਕਾਲੀ ਵਰਕਰ ਵੀ ਖੁਦ ਇਸ ਸਾਰੇ ਵਰਤਾਰੇ ਤੋਂ ਬਹੁਤ ਤੰਗ ਤੇ ਪਰੇਸ਼ਾਨ ਨੇ। ਉਹ ਤਾਂ ਇਹ ਵੀ ਕਹਿੰਦੇ ਨੇ ਕਿ ਸਾਨੂੰ ਜਿਹੜੇ ਭਰਤੀ ਦੇ ਫਾਰਮ ਆਏ ਹੋਏ ਨੇ, ਉਹ ਵੀ ਭਰਨ ਨੂੰ ਜੀ ਨਹੀਂ ਕਰਦਾ। ਇਸ ਕਰਕੇ akali dal ਦੀ ਲੀਡਰਸ਼ਿਪ ਨੂੰ ਤੇ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਜ਼ਰੂਰ ਇਹ ਚਾਹੀਦਾ ਹੈ ਕਿ ਸਾਰੇ ਮਾਮਲੇ ਨੂੰ ਆਪਣੇ ਹੱਥ 'ਚ ਲੈ ਕੇ ਇਸ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੇ ਤੇ ਸਿੰਘ ਸਾਹਿਬਾਨ ਦਾ ਜਿਹੜਾ ਬਣਦਾ ਸਤਿਕਾਰ ਹੈ ਯਕੀਨੀ ਬਣਾਏ। ਗਿਆਨੀ ਹਰਪ੍ਰੀਤ ਸਿੰਘ ਦੇ ਮਨ ਵਿੱਚ ਜਿਹੜੀਆਂ ਸ਼ੰਕਾਵਾਂ ਨੇ akali dal ਦੇ ਪ੍ਰਤੀ, akali dal ਦੇ ਲੀਡਰਾਂ ਪ੍ਰਤੀ ਕਿ ਮੇਰੀਆਂ ਸ਼ਿਕਾਇਤਾਂ ਕਰਵਾਉਂਦੇ ਨੇ, ਮੇਰੇ ਵਿਰੁੱਧ ਸਾਜ਼ਿਸ਼ਾਂ ਰਚਦੇ ਨੇ, ਉਹ ਬਿਨਾਂ ਕਿਸੇ ਦੇਰੀ ਤੋਂ akali dal ਨੂੰ ਦੂਰ ਕਰਨੀਆਂ ਚਾਹੀਦੀਆਂ ਨੇ।